ਤੇ ਹੁਣ ਗੱਲ ਕਰਦੇ ਹਾਂ navjot Kaur Sidhu ਦੀ, ਜਿਨ੍ਹਾਂ ਦੇ ਬਾਗੀ ਸੁਰ ਅਜੇ ਵੀ ਬਰਕਰਾਰ ਨੇ। ਮੈਡਮ ਸਿੱਧੂ ਨੇ ਪੱਪੂ ਕਹਿੰਦਿਆਂ rahul gandhi ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। rahul gandhi ਨੂੰ ਜ਼ਮੀਨੀ ਹਕੀਕਤ ਦਾ ਪਤਾ ਨਹੀਂ। ਕਈ ਲੀਡਰ ਤਾਂ ਟਿਕਟਾਂ ਵੇਚ ਕੇ ਮੌਜ ਮਸਤੀ ਕਰਦੇ ਰਹੇ ਨੇ। rahul gandhi ਨੂੰ ਲੱਗਦਾ ਹੈ ਕਿ ਉਹ ਇਕੱਲਾ ਇਮਾਨਦਾਰ ਹੈ। navjot Kaur Sidhu ਦੀ ਇਹ ਪ੍ਰਤੀਕਿਰਿਆ ਹੈ। rahul gandhi ਕਾਰਵਾਈ ਕਰਨ ਦੇ ਵਿੱਚ ਆਲਸ ਕਰਦੇ ਨੇ, ਯਾਨੀ ਕਿ ਦੇਰੀ। ਜਦੋਂ ਤੱਕ ਐਕਸ਼ਨ ਲੈਂਦੇ ਨੇ ਉਸ ਸਮੇਂ ਤੱਕ ਨੁਕਸਾਨ ਹੋ ਚੁੱਕਿਆ ਹੁੰਦਾ ਹੈ। rahul gandhi ਨੂੰ ਚੰਗੇ ਸਿਆਸਤਦਾਨ ਵਾਂਗ ਕੰਮ ਕਰਨਾ ਚਾਹੀਦਾ ਹੈ। ਤਾਂ ਕਾਂਗਰਸ ਪਾਰਟੀ ਦੇ ਟੌਪ ਲੀਡਰ rahul gandhi ਵਿਰੋਧੀ ਧਿਰ ਦੇ ਲੀਡਰ ਨੇ, ਜਿਨ੍ਹਾਂ ਦੇ ਉੱਤੇ ਨਿਸ਼ਾਨਾ ਸਾਧਿਆ navjot Kaur Sidhu ਨੇ। ਪਹਿਲਾਂ ਬਾਗੀ ਸੁਰ punjab congress ਦੇ ਪ੍ਰਧਾਨ ਨੂੰ ਲੈ ਕੇ ਚੁੱਕੇ, ਵੱਡੇ ਇਲਜ਼ਾਮ navjot Kaur Sidhu ਨੇ ਲਗਾਏ। ਫਿਰ ਗੱਲ ਕੀਤੀ ਕਿ ਹਾਈ ਕਮਾਨ ਦੇ ਨਾਲ ਮੇਰੀ ਗੱਲਬਾਤ ਹੋ ਰਹੀ ਹੈ, ਉੱਥੇ ਵੀ ਗੱਲ ਨਹੀਂ ਰੁਕੀ। ਫਿਰ ਕਾਂਗਰਸ ਪਾਰਟੀ ਨੂੰ ਗੁੱਡ ਬਾਏ ਤੇ ਉਸ ਤੋਂ ਬਾਅਦ ਸਿਆਸੀ ਤੀਰ rahul gandhi ਦੇ ਵੱਲ ਛੱਡ ਦਿੱਤਾ ਹੈ ਮੈਡਮ ਸਿੱਧੂ ਨੇ। ਤਾਂ ਮੈਡਮ ਸਿੱਧੂ ਨੇ ਪੱਪੂ ਕਹਿੰਦਿਆਂ rahul gandhi ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਨੇ। ਤਾਂ ਹੁਣ ਇੱਕ ਵਾਰ ਫਿਰ rahul gandhi ਬਣ ਗਏ ਨੇ ਪੱਪੂ। ਜਿਵੇਂ ਕਿ rahul gandhi ਨੂੰ ਲੈ ਕੇ ਟਿੱਪਣੀ ਮੈਡਮ ਸਿੱਧੂ ਦੀ ਹੈ, ਅਸੀਂ ਨਹੀਂ ਕਹਿ ਰਹੇ, navjot Kaur Sidhu ਨੇ ਟਿੱਪਣੀ ਕੀਤੀ ਹੈ। ਤਾਂ ਪਹਿਲਾਂ rahul gandhi ਦੇ ਸੋਹਲੇ ਵੀ ਗਾਉਂਦੇ ਰਹੇ ਤੇ ਹੁਣ rahul gandhi ਦੇ ਉੱਤੇ ਨਿਸ਼ਾਨੇ ਵੀ ਸਾਧ ਰਹੇ ਨੇ navjot Kaur Sidhu. ਤਾਂ rahul gandhi ਨੂੰ ਲੱਗਦਾ ਹੈ ਕਿ ਉਹ ਇਕੱਲਾ ਇਮਾਨਦਾਰ ਹੈ, ਇਹ ਟਿੱਪਣੀ ਕੀਤੀ। rahul gandhi ਨੂੰ ਲੈ ਕੇ ਪ੍ਰਤੀਕਿਰਿਆ navjot Kaur Sidhu ਦੀ। ਬਾਗੀ ਸੁਰ ਰੁਕਣ ਦਾ ਨਾਮ ਨਹੀਂ ਲੈ ਰਹੇ। ਜਦੋਂ ਤੱਕ ਐਕਸ਼ਨ ਲੈਂਦੇ ਨੇ ਉਸ ਸਮੇਂ ਤੱਕ ਬਹੁਤ ਨੁਕਸਾਨ ਹੋ ਚੁੱਕਿਆ ਹੁੰਦਾ ਹੈ। rahul gandhi ਆਲਸੀ ਨੇ, ਸਮੇਂ ਸਿਰ ਕੋਈ ਨਿਰਣੇ ਨਹੀਂ ਲੈਂਦੇ। rahul gandhi ਨੂੰ ਚੰਗੇ ਸਿਆਸਤਦਾਨ ਦੇ ਵਾਂਗ ਕੰਮ ਕਰਨਾ ਚਾਹੀਦਾ। rahul gandhi ਨੂੰ ਜ਼ਮੀਨੀ ਹਕੀਕਤ ਦਾ ਪਤਾ ਨਹੀਂ। ਤਾਂ ਬਹੁਤ ਵੱਡੇ ਇਲਜ਼ਾਮ ਨੇ rahul gandhi ਦੇ ਉੱਤੇ। ਤਾਂ navjot Kaur Sidhu ਜੋ rahul gandhi ਦੇ ਉੱਤੇ ਵਰਦੇ ਹੋਏ ਨਜ਼ਰ ਆਏ ਨੇ, ਕਹਿੰਦੇ ਨੇ ਕਿ ਮੌਜ ਮਸਤੀ ਕਰਦੇ ਨੇ। rahul gandhi ਨੂੰ ਲੱਗਦਾ ਹੈ ਕਿ ਉਹ ਇਕੱਲਾ ਇਮਾਨਦਾਰ ਹੈ। rahul gandhi ਨੂੰ ਜ਼ਮੀਨੀ ਹਕੀਕਤ ਦਾ ਪਤਾ ਨਹੀਂ। ਤਾਂ ਇਸ ਵਕਤ ਮੈਡਮ ਸਿੱਧੂ ਜਿਨ੍ਹਾਂ ਦੇ ਬਾਗੀ ਸੁਰ ਲਗਾਤਾਰ ਵੇਖਣ ਨੂੰ ਮਿਲਦੇ ਨੇ, ਪਰ ਨਵਜੋਤ ਸਿੰਘ ਸਿੱਧੂ ਨੇ ਚੁੱਪੀ ਧਾਰੀ ਹੋਈ ਹੈ। ਤਾਂ ਅਜਿਹੇ 'ਚ ਸਿੱਧੂ ਜੋੜਾ ਅਗਲਾ ਸਿਆਸੀ ਕਦਮ ਕੀ ਲਵੇਗਾ, ਇਹਦੇ ਭਵਿੱਖ ਦੀਆਂ ਗੱਲਾਂ ਨੇ। ਪਰ ਇਸ ਵਕਤ ਕਾਂਗਰਸ ਪਾਰਟੀ ਦੀ ਸਿਆਸਤ ਨੂੰ ਵੱਡੇ ਪੱਧਰ ਦੇ ਉੱਤੇ ਖੋਰਾ ਲਾਉਣ ਦੇ ਲਈ ਇਹ ਬਿਆਨਬਾਜ਼ੀਆਂ ਨੂੰ ਵੇਖਿਆ ਜਾ ਰਿਹਾ। ਖਾਸ ਤੌਰ ਦੇ ਉੱਤੇ Rahul Gandhi ਜਾਂ ਪੰਜਾਬ Congress ਦੇ ਵੱਡੇ ਲੀਡਰਾਂ ਦਾ ਜਦੋਂ ਜ਼ਿਕਰ ਆਉਂਦਾ ਹੈ, ਤਾਂ ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੀ ਸਾਂਝ ਪਾਉਣਗੇ ਮੇਰੇ ਸਹਿਯੋਗੀ ਮਨਿੰਦਰ ਸਿੰਘ ਮੋਂਗਾ। ਤਾਂ ਮਨਿੰਦਰ, Navjot Kaur Sidhu ਦੀ ਜਦੋਂ ਗੱਲ ਕਰਦੇ ਹਾਂ, ਪਹਿਲਾਂ ਤਾਂ ਗੱਲ ਸੀ ਪੰਜਾਬ Congress ਤੱਕ, ਪੰਜਾਬ Congress ਦੇ ਲੀਡਰਾਂ ਨੂੰ ਝੰਬਿਆ, ਤੇ ਹੁਣ Rahul Gandhi ਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਜ਼ਮੀਨੀ ਹਕੀਕਤ ਦਾ ਪਤਾ ਨਹੀਂ। Rahul Gandhi ਨੂੰ ਲੱਗਦਾ ਹੈ ਕਿ ਉਹ ਇਕੱਲੇ ਇਮਾਨਦਾਰ ਨੇ। ਪੱਪੂ ਸ਼ਬਦ ਦਾ ਮੁੜ ਤੋਂ ਜ਼ਿਕਰ ਕੀਤਾ।
ਬਿਲਕੁਲ ਅਮਨ, ਦੇਖੋ ਇਸ ਸਭ ਦੀ ਸ਼ੁਰੂਆਤ ਅੱਜ ਹੋਈ ਜਦੋਂ ਸੂਬਾ Congress ਦੇ ਇੰਚਾਰਜ ਭੂਪੇਸ਼ ਬਘੇਲ, ਸਾਬਕਾ ਮੁੱਖ ਮੰਤਰੀ ਜਿਹੜੇ ਆ, ਉਹ ਅੱਜ ਅੰਮ੍ਰਿਤਸਰ ਪਹੁੰਚਦੇ ਨੇ ਔਰ ਮੀਡੀਆ ਨੂੰ ਇਹ ਬਿਆਨ ਦਿੰਦੇ ਨੇ ਕਿ Navjot Kaur Sidhu ਨੂੰ ਪਹਿਲਾਂ ਸਸਪੈਂਡ ਕੀਤਾ ਗਿਆ ਸੀ ਪਰ ਹੁਣ ਪਾਰਟੀ ਚੋਂ ਕੱਢ ਦਿੱਤਾ ਗਿਆ। ਜਿਸ ਦਾ ਜਵਾਬ ਦਿੰਦਿਆਂ ਹੇਠ ਉੱਤੇ ਲਗਾਤਾਰ ਡਾਕਟਰ Navjot Kaur Sidhu ਵੱਲੋਂ 3 ਟਵੀਟ ਕੀਤੇ ਗਏ ਹੈ। ਪਹਿਲਾ ਟਵੀਟ ਕੀਤਾ ਗਿਆ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦੀ ਕਾਬਲੀਅਤ ਨੂੰ ਪਛਾਣਿਆ। ਉਹ ਉਸ ਵੇਲੇ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਸਰਕਾਰੀ ਡਾਕਟਰ ਵਜੋਂ ਸੇਵਾਵਾਂ ਨਿਭਾ ਰਹੇ ਸਨ ਔਰ ਉਹਨਾਂ ਨੂੰ ਸਿਆਸਤ 'ਚ ਲਿਆ ਕੇ CPS ਬਣਾਇਆ, ਜਿੱਥੇ ਉਹਨਾਂ ਵੱਲੋਂ ਨਿਸ਼ਕਾਮ ਸੇਵਾ ਕੀਤੀ ਗਈ। ਦੂਜਾ ਟਵੀਟ ਉਹ ਕਰਦੇ ਨੇ ਕਿ Rahul Gandhi ਨੇ ਸਾਬਤ ਕਰਤਾ ਹੈ ਕਿ ਉਹ ਪੱਪੂ ਹੈ। Rahul Gandhi ਉਹਨਾਂ ਲੋਕਾਂ ਦੇ ਵਿੱਚ ਘਿਰੇ ਹੋਏ ਨੇ ਜਿਹੜੇ ਉਹਨਾਂ ਨੂੰ ਜ਼ਮੀਨੀ ਹਕੀਕਤ ਤੋਂ ਦੂਰ ਰੱਖਦੇ ਨੇ। Rahul Gandhi ਗਰਾਊਂਡ ਰਿਐਲਿਟੀ ਤੋਂ ਜਿਹੜੇ ਵਾਕਫ ਨਹੀਂ ਹੈ, ਜਦ ਕਿ ਜਿਹੜੇ ਲੋਕ ਉਹਨਾਂ ਦੇ ਇਰਦ ਗਿਰਦ ਨੇ ਉਹ ਉਹਨਾਂ ਨੂੰ ਘੇਰਾ ਬਣਾ ਕੇ ਉਹ ਟਿਕਟਾਂ ਵੇਚ ਕੇ ਪਾਵਰ ਇੰਜੋਏ ਕਰ ਰਹੇ ਨੇ, ਭ੍ਰਿਸ਼ਟਾਚਾਰ ਕਰ ਰਹੇ ਨੇ। ਔਰ ਹੁਣੇ ਹੁਣੇ ਤੀਸਰਾ ਇੱਕ ਹੋਰ ਟਵੀਟ ਜਿਹੜਾ ਕੀਤਾ ਹੈ, ਜਿਸ ਵਿੱਚ Rahul Gandhi ਨੂੰ ਨਸੀਹਤ ਦਿੱਤੀ ਹੈ ਕਿ ਉਹ ਅੰਮ੍ਰਿਤਸਰ ਆਉਣ, ਹਰਿਮੰਦਰ ਸਾਹਿਬ ਨਤਮਸਤਕ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਹੈ ਉਹਨਾਂ ਤੇ ਜੋ ਸਿੱਖਿਆਵਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਦੇ ਤੇ ਅਮਲ ਕਰਨ ਤੇ ਉਹਨਾਂ ਦੇ ਸਾਹਮਣੇ ਬੈਠ ਕੇ ਉਹਨਾਂ ਦੇ ਨਾਲ ਬਹਿਸ ਕਰਨ। ਤੋਂ ਲਗਾਤਾਰ 3 ਟਵੀਟ ਕਰਕੇ ਜਿਹੜਾ ਇੱਕ ਵੱਡਾ ਸਿਆਸੀ ਹਮਲਾ ਜਿਹੜਾ Rahul Gandhi ਤੇ ਡਾਕਟਰ Navjot Kaur Sidhu ਵੱਲੋਂ ਕੀਤਾ ਗਿਆ। ਹੁਣ ਕਿਤੇ ਨਾ ਕਿਤੇ ਇਹਨਾਂ 3 ਟਵੀਟ ਦੇ ਨਾਲ ਸਿਆਸਤ ਵਿੱਚ, ਪੰਜਾਬ ਦੀ ਸਿਆਸਤ ਵਿੱਚ ਇੱਕ ਵੱਡਾ ਭੁਚਾਲ ਆਉਣ ਵਾਲਾ ਹੈ ਕਿ ਜ਼ਾਹਰ ਜਿਹੀ ਗੱਲ ਹੈ, ਜਿੱਥੇ ਪਹਿਲਾਂ ਰਵਨੀਤ ਬਿੱਟੂ ਅਤੇ Rahul Gandhi ਦੇ ਵਿੱਚ ਜੋ ਸ਼ਬਦੀ ਜੰਗ ਹੋਈ, ਜਿਸ ਦੇ ਵਿੱਚ Rahul Gandhi ਵੱਲੋਂ ਉਹਨਾਂ ਨੂੰ ਗੱਦਾਰ ਦੋਸਤ ਕਿਹਾ ਗਿਆ, ਉਸ ਤੋਂ ਬਾਅਦ ਕਈ ਕੁਝ ਹੋਇਆ, ਉਸ ਨੂੰ ਲੈ ਕੇ ਵੀ ਲਗਾਤਾਰ ਬਿਆਨਬਾਜ਼ੀ ਜਾਰੀ ਹੈ। ਤੇ ਹੁਣ ਡਾਕਟਰ Navjot Kaur Sidhu ਦੇ ਇਹਨਾਂ ਟਵੀਟਸ ਤੋਂ ਬਾਅਦ ਪੰਜਾਬ ਦੀ ਸਿਆਸਤ ਵਿੱਚ ਇੱਕ ਹੋਰ ਭੁਚਾਲ ਸਾਫ਼ ਤੌਰ ਤੇ ਆਉਂਦਾ ਹੋਇਆ ਨਜ਼ਰ ਆ ਰਿਹਾ ਹੈ। ਜੀ ਅਮਨ।
ਜੀ ਮਨਿੰਦਰ, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤਾਂ Navjot Kaur Sidhu, ਜਿਨ੍ਹਾਂ ਦੇ ਬਾਗੀ ਸੁਰ ਲਗਾਤਾਰ ਬਰਕਰਾਰ, Congress ਪਾਰਟੀ ਦੇ ਉੱਤੇ ਹਮਲਾ ਕਰਦੇ ਹੋਏ ਨਜ਼ਰ ਆਏ ਨੇ, Rahul Gandhi ਦਾ ਜ਼ਿਕਰ ਕੀਤਾ।